ਹਾਂਜੀ ਮਿੱਤਰੋ, ਕੀ ਹਾਲ ਚਾਲ? ਅੱਜ ਦੇ ਨਵੇਂ ਵਲੌਗ ਤੁਹਾਡਾ ਸਵਾਗਤ ਆ। ਅੱਜ ਚੱਲੇ ਸੀ ਅਸੀਂ ਜਗਸੀਰ ਦੀ ਢਾਣੀ ਤੇ, ਉਹਨੇ ਕੋਈ ਖੁੱਡੇ ਖਾਡੇ ਆਲ੍ਹਣੇ ਉਲ੍ਹਣੇ ਬਣਾਉਣੇ ਆ ਜੀ। ਉੱਥੇ ਹੀ ਹੁਣ ਤੁਹਾਨੂੰ ਜਾ ਕੇ ਬੈਠਾਂਗੇ। ਇੱਧਰ ਜਸ਼ਨ ਜੀ ਨਾਲ ਆ ਜੀ। ਹੁਣ ਉੱਥੇ ਹੀ ਮਿਲਾਂਗੇ ਤੁਹਾਨੂੰ ਜਾ ਕੇ ਜਗਸੀਰ ਦੀ ਢਾਣੀ ਤੇ। ਬਸ ਵਲੌਗ ਨਾਲ ਬਣੇ ਰਹੋ, ਚੈਨਲ ਨੂੰ ਵੀ ਕਰ ਲਿਓ ਸਬ। ਹਾਂਜੀ ਮਿੱਤਰੋ ਜੀ, ਹੁਣ ਅਸੀਂ ਵਲੌਗਰ ਦੇ, ਉਹ ਦੇਖੋ ਜੀ, ਵਲੌਗਰ ਦੀ ਢਾਣੀ ਤੇ ਪਹੁੰਚ ਚੁੱਕੇ ਜੀ। ਵਲੌਗਰ ਉਹ ਖੜਾ ਜੀ, ਦੇਖੋ ਜੀ, ਦੇਖੋ ਜੀ।
ਗੇਟ ਖੋਲ੍ਹੀਂ।
ਗੇਟ ਖੋਲ੍ਹ ਦੇ।
ਚੱਲ ਮੈਂ ਖੋਲ੍ਹਦਾ ਨਾ।
ਹਾਂਜੀ ਜੀ, ਉਹ ਵਲੌਗਰ ਉੱਥੇ ਗੱਲਾਂ ਗੁੱਲਾਂ ਕਰੀ ਕਰਦਾ ਹੋਇਆ। ਜਸ਼ਨ ਜੀ ਨੇ ਗੇਟ ਖੋਲ੍ਹਤਾ ਜੀ, ਹੁਣ ਜਾਨੇ ਆਂ ਤੇਰੀ ਕਾਟੀ।
ਹਾਂਜੀ ਬਾਬਿਓ, ਪਹੁੰਚ ਗਏ ਜਗਸੀਰ ਗਿੱਲ ਦੇ ਘਰੇ। ਅਸੀਂ ਦੋਨੇ ਪਹੁੰਚ ਗਏ ਜਗਸੀਰ ਦੇ ਘਰੇ। ਆਹ ਦੇਖੋ, ਰੰਗੇ ਹੱਥ ਫੜਿਆ।
ਹਾਂਜੀ, ਹੁਣ ਆ ਚੁੱਕੇ ਸੀ ਅਸੀਂ ਵਲੌਗਰ ਕੋਲੇ। ਪਿੰਡ ਦਾ ਮਸ਼ਹੂਰ ਵਲੌਗਰ ਆ ਜੀ ਇਹ।
ਹੁਣੀ ਇਹਦੇ ਫੈਨ ਆਏ ਸੀ ਉਹ।
ਹੁਣੀ ਇਹਦੇ ਫੈਨ ਆਏ ਸੀ ਜੀ, ਉਹ ਜਾਂਦੇ ਇਹਦੇ ਸਬਸਕ੍ਰਾਈਬਰ।
ਬਹੁਤ ਦੂਰੋਂ ਆਏ ਸੀ।
ਹੋਰ ਦਿਖਾ ਜਗਸੀਰ ਆਪਦਾ ਉਹ ਕੀ ਖਜ਼ਾਨਾ, ਖਜ਼ਾਨਾ ਦਿਖਾ। ਹਾਂਜੀ ਜੀ, ਹੁਣ ਜਗਸੀਰ ਦਾ ਅਸੀਂ ਖਜ਼ਾਨਾ ਦੇਖਾਂਗੇ। ਖਜ਼ਾਨਾ ਦਾ ਕੀ ਦੇਖਾਂਗੇ?
Open the door.
ਅੱਛਾ, ਹੁਣ ਇਹਦਾ ਸੈਟਅਪ ਬਹੁਤ ਹੀ ਤਕੜਾ ਜੀ।
ਖੱਟੀਆਂ ਅੱਖਾਂ ਵਾਲੇ ਕਬੂਤਰ।
ਨੰਬਰ 1, 2.5 ਕਰੋੜ ਦਾ ਇਹਦਾ ਸੈਟਅਪ ਆ ਜੀ। ਇਹ ਬੱਚੇ 50-50 ਕਰੋੜ ਦੇ ਬੱਚੇ ਆ ਜੀ ਇਹਦੇ। ਕਿੰਨੇ ਕਿੰਨੇ ਕਰੋੜ ਦੇ ਆ?
ਇਹ ਹੈਗੇ ਵੀ ਅਰਬਾਂ ਖਰਬਾਂ 'ਚ ਹੀ ਆ ਕੰਮ।
ਅਰਬਾਂ ਖਰਬਾਂ 'ਚ ਇਹਦੇ ਬੱਚੇ ਆ ਜੀ। ਇਹਦੇ ਤਾਂ ਕੀ, ਕਬੂਤਰਾਂ ਦੇ ਬੱਚੇ ਆ ਜੀ।
ਇਹਦੇ ਤਾਂ ਵਿਆਹ ਹੀ ਨਹੀਂ ਹੋਇਆ ਬੱਚੇ।
ਹਾਂ, ਕੰਮ ਕੁਮ ਕੀ ਕਰਨਾ ਸੀ, ਦੱਸ ਸਾਨੂੰ।
ਆਪਾਂ ਇੱਥੇ ਪਿੰਜਰਾ ਰੱਖਣਾ ਬਈ।
ਕੀ ਰੱਖਣਾ ਇੱਥੇ?
ਆਪਣੇ ਖੁੱਡੇ 'ਚ ਪਿੰਜਰਾ ਜੀ ਇੱਥੇ।
ਹਾਂ।
ਇੱਕ ਆਪਾਂ ਕੱਲ੍ਹ ਨੂੰ ਆਲ੍ਹਣੇ ਬਣਾ।
ਕੱਲ੍ਹ ਨੂੰ ਬਣਾ ਦਾਂਗੇ ਜਗਸੀਰ।
ਆਲ੍ਹਣੇ ਤਾਂ ਕੱਲ੍ਹ ਨੂੰ ਬਣਾ ਦਾਂਗੇ, ਹੁਣ ਤਾਂ ਠੰਡ ਆ।
ਹਾਂਜੀ ਜੀ, ਹੋਰ ਜਗਸੀਰ ਦੱਸ।
ਹੋਰ ਵਧੀਆ।
ਕਿਉਂਕਿ ਅਸੀਂ ਉਹ ਭੇੜੀ ਆ ਜਸ਼ਨਾ ਭੇੜੀ।
ਆਹ ਘੰਟਾ ਹੋ ਗਿਆ ਜੀ ਮੱਥਾ ਮਾਰੀ ਜਾਂਦੇ ਨੂੰ।
ਆਹ ਦੇਖੋ ਜੀ।
ਪਾਣੀ ਵਾਸਤੇ ਪੀਪਾ ਵੜੀਂਦਾ ਨਹੀਂ ਪਿਆ, ਵੱਢੋਗੇ?
ਵੱਢ ਦਾਂਗੇ, ਤੂੰ ਗਰਮ ਕਰਕੇ ਕਰਦ ਲਿਆ ਸੀ।
ਹੈ ਹੀ ਨਹੀਂ ਕੋਈ ਜੁਗਾੜ ਮਿੰਟਾਂ ਚ।
ਹਾਂ ਬਾਈ ਜੀ, ਸ਼ੌਂਕੀ ਜੱਟ ਨੇ ਬਣਾ ਰੱਖਿਆ ਜੀ, ਉਹਦੇ ਵਲੌਗ ਦੇਖਦਾ।
ਮਨਪ੍ਰੀਤ ਬਾਈ।
ਅਸੀਂ ਵੀ ਦੇਖਦੇ ਆਂ ਜੀ ਹਾਂਜੀ ਜੀ, ਅਸੀਂ ਜਾਵਾਂਗੇ ਜੀ ਉਹਦੇ ਕੋਲੇ, ਪਤਾ ਨਹੀਂ ਆ ਸਾਨੂੰ ਲੈ ਕੇ ਜਾਊਗਾ।
ਮਨਪ੍ਰੀਤ ਬਾਈ ਜੀ, ਸ਼ੌਂਕੀ ਜੱਟ।
ਹੁਣ ਅਸੀਂ ਆਹ ਵੱਢਦੇ ਆਂ ਜੀ, ਆਹ ਜਿਹੜਾ ਜਸ਼ਨ ਜੀ ਵੱਢਣਗੇ। ਜਸ਼ਨ ਜੀ ਮਿਸਤਰੀ ਆ ਜੀ, ਬਹੁਤ ਹੀ ਤਕੜੇ ਮਿਸਤਰੀ ਆ ਇਹ। ਇਹਨਾਂ ਨੂੰ ਠੇਕੇ ਦੁਬਈ ਦੁਬਈ ਦੇ ਆਉਂਦੇ ਆ ਜੀ। ਤੂੰ ਠੇਕਾ ਦਵਾ ਦੇ ਯਾਰ ਸਾਨੂੰ, ਕੰਮ ਕੁਮ ਨਹੀਂ ਮਿਲਦਾ ਪਿਆ।
ਸਿਲੰਡਰ ਕਿੱਥੇ ਪਿਆ? ਉਧਰ ਪੈ ਗਿਆ।
ਸਿਲੰਡਰ ਤਾਂ ਖਤਮ ਹੋਇਆ ਪਿਆ ਜੀ।
ਹਾਂਜੀ ਜੀ, ਹੁਣ ਇਹ ਬਣਾਈ ਜਾਂਦੇ ਸੀਗੇ ਜੀ ਆਹ ਪਾਣੀ ਪੀਣ ਵਾਸਤੇ ਕਬੂਤਰਾਂ ਦੇ। ਆਹ ਕੀ ਆਂਹਦੇ ਇਹਨੂੰ ਜਗਸੀਰ? ਪੀਪੀ ਜੀ। ਇੱਧਰ ਜਗਸੀਰ ਰੀਲਾਂ ਦੇਖੀ ਜਾਂਦਾ ਜੀ।
ਹਾਂਜੀ ਜੀ, ਹੁਣ ਪੱਠੇ ਪੁੱਠੇ ਲੈ ਕੇ ਆ ਗਏ ਸੀ ਦੁਬਾਰਾ ਜੀ, ਉੱਥੇ ਹੀ ਕੰਮ ਤੇ ਆ ਉਹਦੇ। ਇੱਧਰ ਦੀ ਗੇਟ ਉਹ ਟੱਪੀ ਨਹੀਂ ਜਾਂਦਾ ਜੀ ਪਿੰਜਰਾ ਪੁੰਜਰਾ ਜੀ। ਜੀ ਹੁਣ ਅਸੀਂ ਆਹ ਪਿੰਜਰਾ ਚੱਕਣ ਦੀ ਕਿਰਪਾਲਤਾ ਕਰੀ ਜਾਂਦੇ ਆ ਜੀ, ਪਰ ਅੰਦਰ ਜਾਂਦਾ ਨਹੀਂਗਾ ਜੀ। ਇੱਧਰ ਜਗਸੀਰ ਜੀ ਲੱਗੇ ਹੋਏ ਆ ਜੀ। ਹਾਂਜੀ ਮਿੱਤਰੋ, ਇੱਧਰ ਅਸੀਂ ਪਿੰਜਰਾ ਪੁੰਜਰਾ ਚੱਕੀ ਜਾਂਦੀ, ਉੱਧਰ ਉਹ ਆਪਦਾ ਵਲੌਗ ਕਰਦੇ ਆ ਜੀ। ਆਹ ਪਿੰਜਰਾ ਦੱਸਾਂ ਤੁਹਾਨੂੰ, ਉੱਥੇ ਪਿੰਜਰਾ ਅੜਦਾ ਜੀ ਆਹ ਜਗ੍ਹਾ ਤੇ ਜੀ। ਇਹ ਉੱਥੇ ਵੀ ਅੜਦਾ ਜੀ ਪਿੰਜਰਾ ਜੀ। ਇਹਨੂੰ ਕਿਹਾ ਜੀ ਇੱਥੋਂ ਚੱਕ ਲਾ ਜੀ। ਉਹ ਦੇਖੋ ਜੀ, ਵਲੌਗਰ ਨੰਬਰ 1 ਜੀ। ਜੀ ਇੱਧਰ ਦੇਖੋ ਜੀ, ਪਿੰਜਰਾ ਪਾਂਜਰਾ ਲਈ ਜਾਂਦੇ ਆ ਜੀ ਅਸੀਂ। ਉਹ ਇੱਧਰ ਦੀ ਜਾਣਾ ਜੀ ਪਿੰਜਰਾ ਪਾਂਜਰਾ। ਵਲੌਗਰ ਦੇਖੋ ਜੀ। ਦੇਖੋ ਜੀ, ਉਹ ਗੇਟ ਖੋਲ੍ਹਿਆ ਨਹੀਂ ਯਾਰ ਫੇਰ। ਦੇਖੀ ਕੰਮ ਦੇਖੋ ਜੀ, ਆਹ ਕੰਮ ਦੇਖੋ, ਮੁੰਡਾ ਕੀ ਕਰਦੇ, ਗੇਟ ਖੋਲ੍ਹ ਕੇ ਨਹੀਂ ਆਇਆ ਜੀ। ਦੇਖੋ ਜੀ, ਮਸਾਂ ਪਿੰਜਰਾ ਲਿਆਤਾ ਸੀਗਾ ਜੀ। ਹੁਣ ਮੁੰਡਾ ਗੇਟ ਗੂਟ ਖੋਲ੍ਹਣ ਗਿਆ ਜੀ। ਜਸ਼ਨ ਜੀ, ਦਰਵਾਜ਼ਾ ਤੋੜ ਦੋ। ਇਹ ਦੇਖੋ ਜੀ, ਵਲੌਗਰ ਸਾਹਿਬ ਆ ਗਿਆ ਜੀ। ਆ ਜਾ ਛੇਤੀ ਛੇਤੀ ਚੱਕ ਓ ਛੇਤੀ ਛੇਤੀ। ਬਿਗ ਫੈਨ ਸਰ ਜੀ, ਬਿਗ ਫੈਨ ਸਰ ਜੀ, ਬਿਗ ਫੈਨ। ਓਏ ਕਾਪੀਰਾਈਟ ਕਾਹਤੋਂ ਦਵਾਉਣਾ ਯਾਰ ਸਾਨੂੰ? ਪਹਿਲਾ ਕਾਪੀਰਾਈਟ ਕਲੇਮ ਤੂੰ ਦਵਾਊਂਗਾ ਸਾਨੂੰ। ਉਹ ਗਾਣਾ ਲਾਈ ਯਾਰ।
ਨਹੀਂ ਨਹੀਂ, ਉਹ
ਚੱਲ ਯਾਰ ਚੱਕੀਏ, ਆ ਜਾਓ। ਵਲੌਗਰ, ਵਲੌਗਰ ਨੱਚ ਕੇ ਦਿਖਾ ਦੇ। ਇਹ ਛਮੀਆ ਕੀ ਹੁੰਦਾ ਉਹ ਚ? ਉਹ ਕੀ ਹੁੰਦਾ ਯਾਰ, ਕਿਹੜੀ ਫਿਲਮ ਹੁੰਦੀ ਆ ਉਹ? ਕਿਹੜੀ ਉਹ ਚ ਹੁੰਦੀ ਆ ਨਾ, ਕਾਲੀ ਪੱਟਾਂ ਤੇ, ਕਿਹੜੀ ਆ ਯਾਰ ਫਿਲਮ ਜੀ?
ਕਾਲੀਆ?
ਨਹੀਂ ਯਾਰ, ਕਿਹੜੀ ਯਾਰ ਉਹ?
ਇਹਨੂੰ ਕੋਈ ਹੱਥ ਕਾਟ ਦੋ ਜੀ।
ਹਾਂ, ਹਾਂ।
ਉਹ ਮੇਲਾ, ਮੇਲਾ।
ਮੇਲਾ।
नहीं, मेरा इन कुत्तों के सामने मत। हाँ, बसंती, बसंती, एक बार नच के दिखाना हमें, बसंती। ए बसंती नाच। ਹੁਣ ਚੱਕਦੇ ਆ ਜੀ, ਬਹੁਤ ਬਹੁਤ ਕਰ ਲਈ ਜੀ ਭਕਾਈ, ਹੁਣ ਪਿੰਜਰਾ ਚੱਕਦੇ ਆ ਜੀ। ਹਾਂਜੀ ਜੀ, ਹੁਣ ਫੇਰ ਇੱਥੇ ਪਿੰਜਰਾ ਅੜ ਗਿਆ ਜੀ। ਹੁਣ ਅਸੀਂ ਕੰਧ ਉੱਤੋਂ ਦੀ ਪਿੰਜਰਾ ਇੱਧਰ ਸ਼ਿਫਟ ਕਰਾਂਗੇ ਜੀ। ਹਾਂ, ਹੁਣ ਅਸੀਂ ਆਹ ਕੰਧ ਤੇ ਰੱਖਦੇ ਆ ਜੀ।
ਆ ਇਸ ਤੇ ਰੱਖੋ।
ਕਿਹੜੀ ਤੇ?
ਉਹ ਇਸ ਨਾਲ ਉੱਤੇ ਰੱਖਦੇ ਆ।
ਹਾਂਜੀ ਜੀ, ਆਹ ਵਲੌਗਰ ਬਹੁਤ ਹੀ ਸਕੀਮਾਂ ਲਾਉਂਦੇ ਹੋਏ।
ਦੇਖ ਲਓ ਨੰਗੀਆਂ ਇੱਥੇ।
ਓ ਇੱਧਰ ਦੀ ਰੱਖ ਦਿੰਨੇ ਆ ਜਗਸੀਰ, ਤੂੰ ਬਸ ਇੱਕ ਵਾਰੀ ਫੜਾ ਦੇ।
ਲਓ ਜੀ, ਤੇ ਇੱਧਰ ਪਿੰਜਰੇ ਵਾਲਾ ਕੰਮ ਗਲਤ ਹੋ ਗਿਆ ਜੀ, ਗੇਟ।
ਹਾਂਜੀ ਜੀ, ਹੁਣ ਫੇਰ ਅਸੀਂ ਰੱਖਣ ਲੱਗੇ ਆਂ ਕੰਧ ਤੇ। ਕੰਧ ਤੇ ਚੜ੍ਹ ਗਏ ਕਿ ਇੱਧਰ ਚੜ੍ਹ ਗਏ? ਹੈਂ?
ਆ ਗਿਆ ਉੱਤੇ, ਕੰਧ ਤੇ ਫਸਿਆ।
ਮਸਾਂ ਹੀ ਰੱਖਿਆ ਸੀਗਾ ਜੀ ਇੱਧਰਲੇ ਬੰਨੇ। ਹੋਰ ਜਸ਼ਨ ਜੀ ਦੱਸਣਗੇ, ਜਸ਼ਨ ਜੀ ਦੱਸੋ।
ਦੱਸੋ, ਇਹ ਬਹੁਤ ਭਾਰਾ ਬਾਬੇ, ਇਹਨੂੰ ਤੁਹਾਨੂੰ JCB ਮੰਗਾਈਏ, ਪਿੰਡੋਂ ਆਈ ਜਾਂਦੀ, ਉਹਦੇ ਨਾਲ ਚੱਕ ਕੇ ਉਹ ਕਮਰੇ 'ਚ ਰੱਖਾਂਗੇ। ਆਹ ਮੁੰਡੇ ਨੂੰ ਚਾਹ ਪਈਏ ਹੁਣੇ, ਇਹ ਪੋਸਤੀ ਬੰਦਾ, ਇਹ ਬਸ ਇਹ ਨਹੀਂ ਬਾਹਲੀ ਨਹੀਂ ਬਕਵਾਸ।
ਜੀ ਜੀ, ਹੁਣ ਅਸੀਂ ਪਿੰਜਰਾ ਪੁੰਜਰਾ ਉੱਥੋਂ ਇੱਥੇ ਸ਼ਿਫਟ ਕਰ ਲਿਆ ਜੀ।
ਦੇਖੋ ਜੀ, ਮੁੰਡੇ ਖੁਸ਼ੀ ਮਾਰੇ ਨੱਚੀ ਜਾਂਦੇ ਆ ਜੀ। ਪਿੰਜਰਾ ਅੰਦਰ ਲਿਆਂਦਾ ਜੀ। ਹੋਰ ਜਗਸੀਰ, ਖੋਲ ਉਹਦਾ ਕੀ ਗੇਟ ਗੂਟ ਖੋਲ। ਹੁਣ ਅਸੀਂ ਉੱਧਰ ਸ਼ਿਫਟ ਕਰਦੇ ਆਂ ਜੀ ਪਿੰਜਰਾ ਇੱਥੇ।
ਪੁਰਾਣੇ ਘਰੋਂ।
ਮਸਾਂ ਹੀ ਪਿੰਜਰਾ ਕੀਤਾ ਜੀ, ਇੱਥੇ ਲਿਆਤਾ ਬਾਹਰੋਂ ਚੱਕ ਕੇ। ਜਾਨ ਜੂਨ ਸਾਰੀ ਨਿਕਲ ਗਈ ਆ ਜੀ, ਚੱਕਦੇ ਪਿੰਜਰਾ। ਉਵੇਂ ਤਾਂ ਪਿੰਜਰਾ ਅਸੀਂ ਪੂਰੇ ਇੱਕ ਇੱਕ ਹੱਥ ਤੇ ਚੱਕ ਲਿਆ ਸੀਗਾ ਜੀ, ਤਾਂ ਇੱਧਰ ਵੀ ਆਉ ਮੁੰਡੇ।
ਤਾਰਾਂ ਚੜ੍ਹ ਗਿਆ ਸੀ ਉੱਤੇ।
ਉਹ ਤਾਰਾ ਚੜ੍ਹ ਗਿਆ ਸੀ, ਤਾਰਾ ਜਿੱਦ ਕੀ ਕੰਧ ਤੇ ਅੜ ਗਿਆ ਸੀਗਾ ਜੀ। ਬਸ ਹੁਣ ਪਿੰਜਰਾ ਰੱਖ ਦਈਏ ਇੱਧਰਲੇ ਬੰਨੇ ਜੀ। ਇੱਧਰ ਵਲੌਗ ਸ਼ੂਟ ਹੋਈ ਜਾਂਦਾ। ਹਾਂਜੀ ਜੀ, ਹੁਣ ਅਸੀਂ ਪਿੰਜਰਾ ਪਾਂਜਰਾ ਇੱਧਰ ਲੈ ਆਏ ਸੀਗੇ ਜੀ। ਬਹੁਤ ਹੀ ਹਾਲਤ ਖਰਾਬ ਹੋ ਗਈ ਆ ਜੀ ਹੱਥਾਂ ਦੀ, ਕੱਪੜੇ ਕੁੱਪੜੇ ਸਾਰੇ ਲਿੱਬੜ ਗਏ ਜੀ। ਦੇਖ ਲਓ ਤੁਸੀਂ, ਇੱਧਰ ਸਾਹੋ ਸਾਹ ਹੋ ਗਏ ਜੀ। ਇਹਦੇ ਵਲੌਗ ਤੇ ਜਾ ਕੇ ਦੇਖਿਓ ਜੀ, ਇਹ ਬਹੁਤ ਹੀ ਨੰਬਰ 1 ਦੋਦੇ ਦਾ ਮਸ਼ਹੂਰ ਵਲੌਗਰ ਆ ਜੀ। ਇਹਦੇ ਸ਼ਿਕਾਰੀ ਚੈੱਕ ਕਰੋ ਜੀ, ਕਬੂਤਰ ਸ਼ੌਂਕ ਕਰੋ।
ਖੱਟੀਆਂ ਅੱਖਾਂ ਦਾ।
ਸ਼ੌਂਕ ਦੇਖੋ ਕਬੂਤਰ ਦਾ ਸ਼ੌਂਕ ਹੈ। ਇਹ ਕਿੰਨੇ ਮਹੀਨੇ ਜਵਾਕ ਆ ਜਗਸੀਰ? ਕਿੰਨੇ ਮਹੀਨੇ ਜਵਾਕ ਆ ਜਗਸੀਰ ਆ?
ਪਤਾ ਨਹੀਂ।
ਪਤਾ ਹੀ ਨਹੀਂ ਤੈਨੂੰ? ਪਤਾ ਨਹੀਂ।
ਮੈਂ 1.5 ਮਹੀਨੇ ਦਾ।
1.5 ਮਹੀਨੇ।
ਥੱਲੇ।
ਮੁੱਛਾਂ ਥੱਲੇ, ਜਸ਼ਨ ਜੀ, ਮੁੱਛਾਂ ਇਹਦੀਆਂ ਥੱਲੇ ਕਰਾਉਣਗੇ। ਹਾਂਜੀ ਜੀ, ਬਸ ਕਰਤਾ ਇੱਥੇ ਹੀ। ਹੁਣ ਦੱਸ ਜਗਸੀਰ, ਇਹਦਾ ਕੀ ਕਰਨਾ ਪਿੰਜਰੇ ਦਾ? ਹਾਂਜੀ ਜੀ, ਹੁਣ ਇੱਧਰ ਸੈੱਟ ਸੁੱਟ ਕਰਤਾ ਜੀ, ਜਗਸੀਰ ਜੀ ਆਪਦਾ ਸੈਟਅਪ ਕਰੀ ਜਾਂਦੇ ਆ ਜੀ। ਇਹ 'ਚ ਪ੍ਰੋਟੀਨ ਆ ਜੀ, ਪ੍ਰੋਟੀਨ ਆ ਇਹ 'ਚ, ਕਬੂਤਰਾਂ ਦਾ ਪ੍ਰੋਟੀਨ। ਕਿਵੇਂ, ਕੀ ਨਹੀਂ ਹੁੰਦਾ, ਮੈਨੂੰ ਦੱਸ।
ਸਿੱਧਾ ਰੱਖਣਾ।
ਸਿੱਧਾ।
ਮਤਲਬ ਓਏ ਤੁਸੀਂ ਰਹਿ ਗਏ। ਉਹਦੇ 'ਚ ਫਸਿਆ ਪਿਆ ਸੀ। ਵਾਹ। ਹੁਣ ਸੱਪ ਸੁੱਪ ਵੀ ਨਹੀਂ ਨਾ ਰੱਖੀ, ਵਿੱਚ ਵੜ ਗਿਆ। ਕਿਉਂਕਿ ਉਹ ਵੀ ਕੋਈ
ਓਏ ਇੱਧਰ ਜਗਸੀਰ, ਮੈਂ ਤੈਨੂੰ ਕਿਹਾ ਸੀ ਲਾ ਦਿੰਦਾ ਉਧਰ ਮਿੱਟੀ ਮਾਟੀ ਲਵਾ ਦਿੰਦਾ।
ਗੱਟਾ ਹੀ ਲਾ ਦਿੰਦਾ ਮੈਂ।
ਗੱਟਾ ਕੀ, ਠੰਡ ਇੱਥੇ ਤਾਂ ਮਿੱਟੀ ਲਾ ਦੇ ਓਏ, ਗੱਟਾ ਨਾਲ ਆ। ਆਵੇ ਇੱਥੇ ਮਿੱਟੀ ਲਾਈ ਸੀ ਕਿੰਨੀ ਵਧੀਆ, ਆਵੇ ਦੇਖ।
ਮਿੱਟੀ ਲਾ ਦਿੰਦਾ ਚੱਲ।
ਹਾਂਜੀ ਜੀ, ਇੱਥੇ ਅਸੀਂ ਮਿੱਟੀ ਲਾਈ ਸੀ ਉਦਣ ਇਹਨੇ, ਪਰ ਆਹ ਮੁੰਡੇ ਨੇ ਲਵਾਈ ਨਹੀਂ ਜੀ। ਆਂਹਦਾ ਗੱਟਾ ਲਾ ਦੂੰ, ਹਜੇ ਤੇ ਗੱਟਾ ਵੀ ਨਹੀਂ ਲਾਇਆ ਜੀ ਇਹਨੇ। ਹੋਰ ਹੁਣ ਕਿੱਦਣ ਤਾਈਂ ਇਹਦਾ ਜੁਗਾੜ ਕਰ ਦੂੰਗਾ? ਇੱਧਰ ਦੱਸ।
ਹੋਰ ਯੂਟਿਊਬ ਦੀ ਪੇਮੈਂਟ ਦੱਸੋ ਕਦੋਂ?
ਦੱਸ, ਦੱਸ, ਉਹ ਦੱਸ, ਗੱਟਾ ਕਿੱਦਣ ਲਾ ਦੂੰ?
ਨੈਕਸਟ ਵਲੌਗ ਦੀ, ਗੁਰਪ੍ਰੀਤ ਦੇ ਵਲੌਗ ਚ।
ਹਾਂ। ਪੇਮੈਂਟ ਦੱਸ ਕਦੋਂ ਆਊਗੀ?
ਪੇਮੈਂਟ ਤਾਂ ਬਈ ਉਹ ਖਾਤੇ ਚੜੀ ਪਈ ਹੈ।
ਓ ਯਾਰ, ਨਾ ਕਰ ਯਾਰ।
ਇਹ ਗਰੀਬੀ ਨਾ ਵਲੌਗ ਕੱਟ ਕੱਟ ਕਰ ਦੇ, ਕੱਟ।
ਅਮੀਰੀ ਬ੍ਰਾਂਡ ਦਾ ਵੀ ਹੋਣੀ।
ਬ੍ਰਾਂਡ।
ਗੁਰਪ੍ਰੀਤ ਦੇ ਵਿਖਾ ਦਾਂਗੇ, ਠੀਕ ਹੈ ਜੀ, ਕਿੱਦਣ ਆਪਾਂ ਉੱਥੇ ਲਾਉਣੇ ਆ, ਠੀਕ ਹੈ ਚੁੱਪ ਰਹੋ। ਤੇ ਬਾਕੀ ਮੈਂ ਹੁਣ ਕਬੂਤਰ ਪਿੰਜਰੇ 'ਚ ਛੱਡ ਕੇ ਦੇਖ ਲਾਂ।
ਛੱਡੋ ਕਬੂਤਰ ਇਹ ਪਿੰਜਰੇ 'ਚ। ਗੇਟ ਲੱਗੇ ਪਏ, ਲਾ ਦੇ ਤੂੰ।
ਕੋਈ ਨਹੀਂ, ਨੋਟ ਦੇ ਨੂੰ ਫੜੋ।
ਚੱਲ ਆਏ, ਚੱਲਦੇ ਆਂ।
ਕਿੱਥੇ ਖੜ ਜਾਓ, ਕੀ ਕਰਨਾ ਜਾ ਕੇ ਕੰਮ ਆ ਕੋਈ?
ਕਿਸ਼ਤਾਂ ਵਾਲੇ ਆਈ ਜਾਂਦੇ ਆ।
ਕਿਸ਼ਤਾਂ?
ਮੁੰਡੇ ਨੂੰ ਬਹੁਤ ਹੀ ਜ਼ਿਆਦਾ ਸਪੋਰਟ ਕਰਿਓ ਜੀ, ਬਹੁਤ ਮਿਹਨਤ ਕਰਦਾ ਜੀ ਇਹ। ਐਵੇਂ ਨਹੀਂ ਛੱਡੀਦੇ ਹੁੰਦੇ ਜਗਸੀਰ।
ਪਿਆਰ ਨਾਲ।
ਪਿਆਰ ਨਾਲ ਕਰਿਆ ਕਰ ਕੰਮ।
ਨਿਕਲ ਜਾਣਗੇ।
<laughs> ਉਹ ਥੱਲੋਂ ਦੀ ਨਿਕਲ ਜਾਣਗੇ ਜੀ, ਦੇਖੋ ਜੀ, ਥੱਲੋਂ ਦੀ ਕਬੂਤਰ ਨਿਕਲ ਜਾਣਗੇ ਜੀ। ਦੇਖੋ ਜੀ, ਇਹਨੇ ਕੀ ਕੀਤਾ, ਉੱਡ ਗਿਆ ਜੀ।
ਇੱਥੇ ਲਾਵਾਂਗੇ ਜੀ ਗੱਟਾ।
ਮਿੱਟੀ ਲਾ ਦੀ ਇੱਥੇ ਭਰ ਕੇ। ਬੱਠਲ ਦੋ, ਬੱਠਲ ਮਿੱਟੀ।
ਗੱਟਾ ਨਹੀਂ ਓਏ ਇੱਥੇ ਜਗਸੀਰ ਤੂੰ, ਉਹ ਹੈਗੀ ਤੇ ਕੋ
ਯਾਰ ਦੋ ਬੱਠਲ।
ਇੱਟਾਂ ਲਾ ਦੂੰਗਾ।
ਇੱਟਾਂ ਲਾ ਦੀਂ, ਹਾਂ, ਥੱਲੇ ਵਧੀਆ। ਨਹੀਂ ਤਾਂ
ਖੜਵੀਆਂ।
ਹਾਂ, ਥੋੜੀ ਜਿਹੀ ਕਰਦਾ ਜੁਗਾੜ ਇੱਥੇ।
ਇਹ ਚ ਕਬੂਤਰ ਕਾਹਤੋਂ ਛੱਡਣ ਲੱਗਿਆ ਤੂੰ?
ਓਏ ਯਾਰ, ਮੁਰਗੇ ਸਾਡੇ ਯਾਰ ਤੂੰ ਯਾਰ।
ਠੰਡ ਆ ਨਾ, ਉਹ ਉਧਰ ਨਹੀਂ, ਇੱਧਰ ਨਹੀਂ ਮਾਰ ਦੇਣਗੇ ਕਬੂਤਰਾਂ। ਮਾਰਨੇ ਕਿਉਂ ਤੰਗ, ਡਰ ਜਾਣਗੇ। ਇੱਧਰ ਮਤਲਬ ਬੱਚੇ ਬੁੱਚੇ ਤਾਂ ਕਰਕੇ ਵੀ ਜੋੜੀ ਜੋੜੀ ਅੰਡੇ ਉਂਡੇ ਲਾ।
ਹਾਂ, ਇੱਥੇ ਉਹ ਰੱਖ ਤੂੰ, ਮਤਲਬ ਇੱਥੇ ਨਾ ਤੂੰ ਉਹ ਕੀ ਹੁੰਦਾ?
ਗਰਮ।
ਗਰਮ ਕੀ ਹੋਏ, ਇੱਥੇ ਬਲਬ ਦੋ ਲਾ ਓਏ, ਬਲਬ ਇੱਕ ਬਲਬ ਦਾ ਕੀ ਬਣਦਾ, ਦੋ ਲਾ ਬਲਬ।
ਤੇ ਵੀ ਇੱਥੇ ਨਾਲੇ ਤਾਂ ਬੱਚੇ ਬੁੱਚੇ ਆ ਵੜਿਆ ਕਰਨਗੇ, ਨਾਲ ਠੰਡ ਘੱਟ ਲੱਗਦੀ, ਜਿਹਨਾਂ ਨੂੰ ਠੰਡ ਲੱਗਦੀ ਆਪੇ ਇੱਧਰ ਸਿਆਣੇ ਹੋਣਗੇ ਤੇ ਜਾ ਵੜਨਗੇ।
ਹਾਂਜੀ। ਸੈਟਅਪ ਦੇਖੋ ਮੁੰਡੇ ਦਾ। ਮੁੰਡਾ ਜੀ, ਇੱਧਰ ਦੇਖੋ ਮੁੰਡਾ ਸੈਲਫੀ ਖਿਚਾਉਣ ਵਾਸਤੇ, ਦੇਖੋ ਜੀ। ਦੇਖੋ।
ਇਹਦੀ ਆਈਡੀ ਸਸਪੈਂਡ ਕਰਾ। ਅੱਜ ਤੋਂ ਬਾਅਦ ਇਹ ਸੀਰੀਅਸ ਮੇਰਾ।
ਸੀਰੀਅਸ ਹੋ ਗਿਆ ਜੀ ਜਸ਼ਨ ਦਾ।
ਗੋਗੇ ਨੇ ਇਹਨੂੰ ਕਿਵੇਂ ਕੀਤਾ ਸੀ? ਐਂ ਕਰੀ। ਐਂ ਕਿਵੇਂ ਉੱਠ ਕੇ ਐਂ ਮਾਰਦਾ ਸੀ। ਬਦਲਾਪੁਰ ਜੱਟੀ ਦਾ।
ਮਤਲਬ
ਬਦਲਾ ਲੈ ਲਈਂ ਸੋਹਣਿਆ ਜਮਾਲ।
ਵਲੌਗ ਨੂੰ ਖਿੱਚੀ ਜਾਂਦੇ ਯਾਰ, ਜਿੰਨਾ ਖਿੱਚਿਆ ਜਾਊ।
ਉਹ ਖੜ ਜਾ, ਫੋਨ ਦੇ।
ਤੇਰੀ।
ਓਏ ਬਾਈ ਜੀ, ਠੰਡ ਚ ਬਾਈ ਜੀ।
ਇਹ ਤਾਂ ਮਾਰਦਾ ਗੰਡਾਸੇ ਰੱਖੀ ਘਰੇ।
ਦੇਖੋ ਜੀ, ਮੁੰਡੇ ਨੇ ਗੰਡਾਸੇ ਬਹੁਤ ਤਕੜੇ। ਖੂਨ ਲੱਗਿਆ ਪਿਆ। ਦੇਖੋ ਜੀ, ਵਾਲ ਦੇਖੋ ਜੀ ਮੁੰਡੇ ਦੇ। ਦੇਖੋ ਜੀ, ਵਾਲ ਦੇਖੋ। ਜਸ਼ਨ ਜੀ ਹੁਣ ਵਾਹਣਗੇ ਜੀ ਵਾਲ ਇਹਦੇ। ਦੇਖੋ ਐਵੇਂ। ਓਏ ਸੋਹਣਾ ਬੜਾ ਲੱਗਦਾ ਓਏ, ਸੋਹਣਾ ਲੱਗਦਾ ਓਏ, ਸੋਹਣਾ। ਸੋਹਣਾ ਮੁੰਨਾ ਲੱਗਦਾ, ਸੋਹਣਾ ਮੁੰਨਾ। ਦੇਖੋ, ਦੇਖੋ ਜੀ ਕਿੰਨੇ ਸਿਰਾ ਵਾਲ ਆ। ਹੋਰ ਕੋਈ ਸਲੂਨ ਵਾਲਾ ਕਰੂਗਾ ਵਾਲ? ਦੇਖੋ ਜੀ, ਦੇਖੋ ਕਿੰਨਾ ਸੋਹਣਾ ਬੱਚਾ ਬਣਾਤਾ ਜੀ।
ਵੇਖੋ ਜੀ, ਸ਼ਬਰੀ ਲੱਗਦਾ ਮਾਂ ਦਾ।
ਸ਼ਬਰੀ, ਸ਼ਬਰੀ ਲੱਗਦਾ ਜੀ, ਸ਼ਬਰੀ।
ਹੁਣ ਇਹਦੀ ਫੋਟੋ ਖਿੱਚ, ਮੈਂ ਚੜਾਊਂਗਾ।
ਦੇਖੋ ਜੀ, ਐ ਮੁੰਡਾ ਐ।
ਐ ਸੋਹਣੇ ਲੱਗਦੇ।
ਉਹ ਸੋਹਣੇ ਲੱਗਦੇ ਵਾਲ। ਫੋਟੋ ਖਿੱਚ ਕੇ ਦੇਵਾਂ ਇੱਕ? ਦੇਖੋ ਜੀ, ਸਕਰੀਨਸ਼ਾਟ ਮਾਰ ਲਈਂ ਸਾਡੇ ਵੱਲੋਂ।
ਜੀ। ਫਿਰ ਹੁਣ ਇੱਥੇ ਵਾਲ ਸੈੱਟ ਕਰਨ ਲੱਗ ਗਿਆ ਜੀ, ਉਹ ਇਹਨੂੰ ਪਸੰਦ ਨਹੀਂ ਆਏ। ਡਰਾਇਰ ਮਾਰਤੀ, ਸਸਤੀ ਡਰਾਇਰ।
ਉਹ ਮਾਰਾਂ ਇੰਜੋ?
ਨਹੀਂ, ਨਹੀਂ।
ਆ ਕੀ ਲਾ ਰੱਖਿਆ, ਮਨ ਲੱਗਾ ਬੁੜਾ।
ਓਏ, ਆ ਕੀ ਹੋਏ? ਸਿਸਟਮ, ਸਿਸਟਮ, ਸਿਸਟਮ ਹੈ, ਸਿਸਟਮ।
ਲੈ ਜੀ, ਹੁਣ ਖਿੱਚ ਫੋਟੋ।
ਰਫਲਾਂ ਪਈਆਂ ਹੀ ਘਰੇ, ਰਫਲਾਂ।
ਜਿਸ ਦਿਨ CBI ਵਾਲੇ ਆ ਜਾਣਗੇ। ਕਿਹੜੇ ਹੁੰਦੇ ਆ ਉਹ ਜਿਹੜੇ ਅਸਲੇ ਤੇ ਆਉਂਦੇ ਹੁੰਦੇ ਆ? ਹਾਂਜੀ ਜੀ, ਹੁਣ ਅਸੀਂ ਵਲੌਗ ਦੀ ਕਰਨ ਲੱਗੇ ਆ ਐਂਡਿੰਗ। ਇੱਧਰ ਮੁੰਡਾ ਉਹ ਕਬੂਤਰ ਕਬਾਤਰ ਤਾੜੀ ਜਾਂਦਾ। ਹੁਣ ਜਗਸੀਰ ਜੀ ਅਸੀਂ ਜਾਨੇ ਆ, ਤੇਰਾ ਮਫਲਰ ਜਾ ਪਿਆ ਇੱਧਰ। ਓ ਵਲੌਗਰਾ, ਜਾਗੇ ਕੇ ਹੱਥ ਲਾ ਯਾਰ, ਅਸੀਂ ਤੇਰੇ ਸਬਸਕ੍ਰਾਈਬਰ ਆ, ਅਸੀਂ ਇਹਦੇ ਸਬਸਕ੍ਰਾਈਬਰ ਆ ਜੀ। ਹੋਰ ਜੀ, ਫੋਨ ਚੱਕ ਲਿਆ? ਫੋਨ ਚੱਕ ਲਿਆ ਕਿ? ਫੋਨ ਚੱਕ ਲਿਆ ਜੀ। ਹੁਣ ਅਸੀਂ ਘਰੇ ਜਾਂਦੇ ਆ ਜੀ। ਵਲੌਗ ਨੂੰ ਇੱਥੇ ਹੀ ਸਮਾਪਤ ਕਰਦੇ ਹਾਂ ਜੀ, ਅਗਲੇ ਵਲੌਗ 'ਚ ਮਿਲਾਂਗੇ। ਟਾਟਾ, ਬਾਏ ਬਾਏ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।